ਪੰਜਾਬ ਸਰਕਾਰ ਵੱਲੋਂ ਸਰਹੱਦੀ ਜ਼ਿਲ੍ਹਿਆਂ ਦੇ ਅਧੀਨ ਪੈਂਦੇ ਥਾਣਿਆਂ ਨੂੰ 30 ਕਰੋੜ ਰੁਪਏ ਦੀ ਗ੍ਰਾਂਟ ਭੇਜੀ ਗਈ ਹੈ। ਏਡੀਜੀਪੀ ਆਰਪੇ ਸ਼ੁਕਲਾ ਵੱਲੋਂ ਤਰਨਤਾਰ ਜੱਫਤਰ ਸੱਦੀ ਗਈ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਕਿ ਅੱਜ ਵਿਸ਼ੇਸ਼ ਤੌਰ ਤੇ ਸਰਹੱਦੀ ਜ਼ਿਲ੍ਹਿਆਂ ਅੰਦਰ ਪੈਂਦੇ ਥਾਣਿਆਂ ਨੂੰ ਪਹਿਲ ਦੇ ਆਧਾਰ ਤੇ ਸੈਕਸ਼ਨ ਕਰਨ ਲਈ 30 ਕਰੋੜ ਰੁਪਏ ਦੀ ਗ੍ਰਾਂਟ ਭੇਜੀ ਗਈ ਹੈ। ਪੰਜਾਬ ਸਰਕਾਰ ਵੱਲੋਂ ਹਰ ਸਾਲ ਪੰਜਾਬ ਪੁਲਿਸ ਦੀ ਭਰਤੀ ਕੀਤੀ ਜਾ ਰਹੀ ਹੈ। ਸੰਤਾਨ ਨਾਨ ਦਾ ਮੁੱਖ ਉਦੇਸ਼ ਇਹ ਕਾ ਕੇ تھے ਦੇ ਸਾਰੇ ਅਫਸਰਾਂ ਨਾਲ ਗੱਲਬਾਤ ਕਰਨੀ। ਔਰ ਐਸਐਚਓਜ਼ ਡੀਐਸਪੀਜ਼ ਨਾਲ ਗੱਲਬਾਤ ਕਰਨੀ ਲਾਅ ਐਂਡ ਆਰਡਰ ਔਰ ਕ੍ਰਾਈਮ ਦੇ ਬਾਰੇ ਡਿਸਕਸ਼ਨਸ ਕਰਨੇ ਨਾਲ ਦੀ ਨਾਲ ਮੈਂ ਅੱਜ ਆਪਣੇ ਜਿਨੇ ਸਾਡੇ ਰਿਟਾਇਰਡ ਪੁਲਿਸ ਆਫੀਸਰਸ ਸੇ ਉਹਨਾਂ ਨਾਲ ਵੀ ਮੀਟਿੰਗ ਕੀਤੀ ਔਰ ਇਸ ਦੇ ਬਾਅਦ ਕੁਝ ਥਾਣਿਆਂ ਦਾ ਦੌਰਾ ਕਰਕੇ ਅ ਕੁਝ ਥਾਣਿਆਂ ਦੇ ਵਿੱਚ ਵੀ ਜਿਹੜੇ ਵੀ ਜ਼ਰੂਰੀ ਦਿਸ਼ਾ ਨਿਰਦੇਸ਼ ਹੈ ਉਹ ਜਾਰੀ ਕਰਾਂਗਾ ਮੇਨ ਮਕਸਦ ਹੈ ਕਿ ਜਿਹੜਾ ਸਾਡੇ ਪੰਜਾਬ ਪੁਲਿਸ ਦਾ ਇੱਕ ਮੁਹਿੰਮ ਚੱਲ ਰਹੀ ਹੈ ਅਗੇਂਸਟ ਗੈਂਗਸਟਰਸ ਡਰਗ 트래ਫਿਕਰਸ ਔਰ ਜਿਹੜੇ ਸਾਡੇ ਸਟਰੀਟ ਕ੍ਰਾਈਮ ਹੈ ਉਹਨਾਂ ਦੇ ਖਿਲਾਫ ਆਪਣੀ ਇਸ ਮਹਿੰਮ ਨੂੰ ਹੋਰ ਤੇਜ਼ ਕਰਨਾ ਤਾਂ ਕਿ ਜਿਹੜੇ ਮਾੜੇ ਅੰਸਰ ਹੈ ਉਹਨਾਂ ਦੇ ਖਿਲਾਫ ਅਸੀਂ ਪਹਿਲਾਂ ਤੋਂ ਹੀ ਜਿਹੜਾ ਐਕਸ਼ਨ ਲੈ ਰਹੇ ਹਾਂ ਉਸ ਦੇ ਵਿੱਚ ਹੋਰ ਤੇਜ਼ੀ ਆਵੇ ਔਰ ਲੋਕਾਂ ਨੂੰ ਇੱਕ achhi suraksha di bhavna tarantaran de sare lokan nu ek surakshit mahol mile ਸਰ ਲੋਕਾਂ ਦਾ ਜਦੋਂ ਜੰਦਾਦ ਲੋਤੀ ਆ ਲੋਕ ਸਦਾ ਦੁਕਾਨਾਂ ਬੰਦ ਕਰ ਦਿੰਦੇ ਕਿਉਂਕਿ ਲੋਕ ਇਨੀ ਜਮਾਨੀ ਆ ਲੋਕਾਂ ਤੋਂ ਜਿਸ ਦਾ ਕਿ ਲੋਕ ਡਰੇ ਪਈ ਮੈਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਣਾ ਚਾਹਨਾ ਹੈ ਕਿ ਪੰਜਾਬ ਪੁਲਿਸ ਬਹੁਤ ਇੱਕ ਜਾਬਾਜ਼ ਪੁਲਿਸ ਫੋਰਸ ਹੈ ਔਰ ਸਾਡੇ ਵੱਲੋਂ ਤਰਨਤਾਰਨ ਦੇ ਵਿੱਚ ਹੀ ਕਾਫੀ ਅੱਛੇ ਐਕਸ਼ਨ ਇਹਨਾਂ ਦੇ ਖਿਲਾਫ ਲੈ ਗਏ ਹਨ ਔਰ ਅੱਗੇ ਵੀ ਇਸ ਆਪਣੀ ਮੁਹਿੰਮ ਨੂੰ ਅਸੀਂ ਜਾਰੀ ਰੱਖਦੇ ਹਾਂ ਕਿ ਜਿੰਨੇ ਗੈਂਗਸਟਰ ਔਰ ਮੜੇ ਅੰਸਰੇ ਇਹਨਾਂ ਦੇ ਖਿਲਾਫ ਅਸੀਂ ਸਖਤ ਕਾਰਵਾਈ ਪਲਾਨ ਕਰਾਂਗੇ ਸਰ ਰੇਖਨ ਚਾਹ ਪੰਜਾਬ ਪੁਲਿਸ ਅਗਲੀ ਕੱਟ ਹੋਊਗਾ ਫਿਰ ਕ੍ਰਮ ਦੀ ਵੱਧ ਜਾ ਰਿਹਾ ਹੈ ਨਵੰିକਾ ਕਾਟੂ ਦੇ ਜਿਹੜੇ ਪੋਸਟ ਸਪੀਕ ਬੋਰਡ ਕੀਤੀ ਜਾਂ ਨਿਕਲਾਈ ਗਈ ਸਰਕਾਰ ਵੱਲੋਂ ਜਿਹੜੀ ਸਾਡੀ ਪੁਲਿਸ ਦੀ ਭਰਤੀ ਹੈ ਜਿਵੇਂ ਪਹਿਲਾਂ ਕਈ ਕਈ ਸਾਲਾਂ ਬਾਅਦ ਹੁੰਦੀ ਸੀ ਹੁਣ ਹਰ ਸਾਲ ਦੇ ਹਰ ਸਾਲ ਦੋ ਦੋ ਵਾਰ ਭਰਤੀ ਹੋ ਰਹੀ ਹੈ ਔਰ ਪੰਜਾਬ ਸਰਕਾਰ ਵੱਲੋਂ ਨਈ ਸਾਡੀ ਪੋਸਟਾਂ ਵੀ 10000 ਦੇ ਕਰੀਬ ਸੈਂਕਸ਼ਨ ਕੀਤੀਆਂ ਹੋਈਆਂ ਨੇ ਔਰ ਇਸ ਦੇ ਨਾਲ ਨਾਲ ਜਿਹੜਾ ਸਾਡਾ ਬਾਰਡਰ ਦਾ ਇਲਾਕਾ ਲੱਗਦਾ ਹੈ ਉਸ ਨੂੰ ਸਟਰੈਂਥਨ ਕਰਨ ਲਈ पंजाब सरकार वो तीह करोड़ रुपए मान्यो मुख्यमंत्री जी ने सेंकशन किए और डी जी पी साहब के दिशा निर्देशों अनुसार अड़े सेंसिटिव पॉइंट्स से हैं वे कैमरे लगा रहे हैं इंफ्रास्ट्रक्चर डेवलप कर रहे हैं और मोबिलिटी प्रोवाइड कर रहे अजीत की ओथेंटिक खबर सबसक्राइब करो अजीत वैब टीवी ताजी खबर नोटिफिकेशन पाँच के लिए बैल आईकन पर क्लिक